ਮੈਂ ਜਿਹੜਾ ਤੁਸੀਂ ਚੈੱਕ ਕੀਤਾ ਹੈ। ਮੈਂ ਜਿਹੜਾ ਤੁਸੀਂ ਚੈੱਕ ਕੀਤਾ ਹੈ।
ਫਿਲਮ ਆ ਰਹੀ ਹੈ Drame Aale, ਕੀ ਕਹਿਣਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪਿਆਰ ਭਰੀ। ਸਾਡੀ 19 ਤਰੀਕ ਨੂੰ ਫਿਲਮ ਆ ਰਹੀ ਹੈ Drame Aale, ਉਹਦੇ ਲਈ ਅਸੀਂ ਮੱਥਾ ਟੇਕਣ ਆਏ ਹਾਂ ਦਰਬਾਰ ਸਾਹਿਬ, ਤਾਂ ਕਿ ਸਾਡੀ ਜੋ ਮਿਹਨਤ ਹੈ ਉਹ ਕਾਮਯਾਬ ਹੋਵੇ। ਅਸੀਂ ਉਮੀਦ ਕਰਦੇ ਹਾਂ ਕਿ ਜੋ ਅਸੀਂ ਮਿਹਨਤ ਕੀਤੀ ਹੈ, 19 ਤਰੀਕ ਨੂੰ ਸਾਨੂੰ ਉਹਦਾ ਵਧੀਆ ਨਤੀਜਾ ਮਿਲੇ।
ਸਰ, ਕੀ ਖਾਸ ਇਹਦੇ ਚ ਲੈ ਕੇ ਆਏ ਫਿਲਮ ਦੇ ਵਿੱਚ?
ਇਸ 'ਚ ਇਹਦੀ ਸਕ੍ਰਿਪਟ ਖਾਸ ਹੈ ਜੀ, ਇਹਦੀ ਕਾਸਟ ਖਾਸ ਹੈ, ਇਸ ਫਿਲਮ ਦੇ ਵਿੱਚ ਜੋ ਗੱਲ ਕੀਤੀ ਹੋਈ ਹੈ ਉਹ ਖਾਸ ਹੈ। ਜਦੋਂ ਦੇਖਾਂਗੇ ਫਿਲਮ ਉਦੋਂ ਸਮਝ ਲੱਗੂਗਾ।
ਸਰ, ਕਿੱਥੇ ਕਿੱਥੇ ਦੀ ਸ਼ੂਟਿੰਗ ਹੋਈ ਫਿਲਮ?
ਇੱਥੇ ਇਹ ਲੰਡਨ ਤੇ ਰਾਜਸਥਾਨ ਸ਼ੂਟ ਕੀਤੀ ਹੈ।
ਸਾਰਿਆਂ ਨੂੰ। ਸੋ ਅੱਜ ਅਸੀਂ ਆਏ ਹਾਂ ਗੁਰੂ ਦੀ ਨਗਰੀ ਅੰਮ੍ਰਿਤਸਰ ਔਰ ਇਸ ਟਾਈਮ ਅਸੀਂ ਆਏ ਹਾਂ ਗੋਲਡਨ ਟੈਂਪਲ ਵਾਹਿਗੁਰੂ ਜੀ ਦਾ ਆਸ਼ੀਰਵਾਦ ਲੈਣ, ਕਿਉਂਕਿ ਸਾਡੀ ਮੂਵੀ ਆ ਰਹੀ ਹੈ Drame Aale 19 ਜਨਵਰੀ ਨੂੰ ਤੇ ਉਹਨਾਂ ਦੇ ਆਸ਼ੀਰਵਾਦ ਦੇ ਬਿਨਾਂ I think ਕੁਝ ਵੀ ਪੋਸੀਬਲ ਨਹੀਂ ਹੈ। ਸੋ ਤੁਹਾਡਾ ਵੀ ਸਪੋਰਟ ਚਾਹੀਦਾ। ਸੋ 19 ਜਨਵਰੀ ਨੂੰ Drame Aale ਜ਼ਰੂਰ ਦੇਖਣ ਆਇਓ ਆਪਣੀ ਫੈਮਿਲੀ ਫਰੈਂਡਸ ਦੇ ਨਾਲ।
ਕਿਸ ਤਰ੍ਹਾਂ ਦਾ ਕਿਰਦਾਰ ਨਿਭਾਇਆ ਜੀ?
ਮੈਂ ਇਹਦੇ ਵਿੱਚ ਪਾਕਿਸਤਾਨੀ ਸੁਲਤਾਨ ਦਾ ਕੈਰੈਕਟਰ ਪਲੇ ਕਰ ਰਹੀ ਹਾਂ, ਜੋ ਲੰਡਨ ਬੇਸਡ ਮੇਕਅਪ ਆਰਟਿਸਟ ਹੈ ਤੇ ਜਿੰਨੇ ਵੀ Drame Aale 'ਚ ਸੋਹਣੇ ਦਿਖਣਗੇ, ਉਹਨਾਂ ਨੂੰ ਸੋਹਣੇ ਬਣਾਉਣ 'ਚ ਮੇਰਾ ਹੱਥ ਹੈ। ਸੋ
ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਇਹੀ ਕਵਾਂਗੇ, ਅਸੀਂ ਤੁਹਾਡੇ ਲਈ ਫੁੱਲ ਔਨ ਐਂਟਰਟੇਨਮੈਂਟ, ਕਾਮੇਡੀ, ਥੋੜ੍ਹੇ ਇਮੋਸ਼ਨਸ ਔਰ ਇੱਕ ਬਹੁਤ ਵਧੀਆ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਸੋ ਤੁਹਾਡੇ ਸਾਥ ਬਿਨਾ ਉਹ ਅਧੂਰਾ ਹੈ। ਤਾਂ 19 ਜਨਵਰੀ ਨੂੰ ਜਾ ਕੇ ਸਾਡੀ ਮਿਹਨਤ ਨੂੰ ਉਹ ਚਾਰ ਚੰਨ ਲਾ ਦਿਓ ਤੁਸੀਂ ਬਸ।